ਕੇਜਰੀਵਾਲ ਕ੍ਰਿਮੀਨਲ ਕੋਰਟ ਸਿਸਟਮ ਜਿਹੜਾ ਨਵਾਂ ਸ਼ੁਰੂ ਹੋ ਗਿਆ ਹੈ, ਕਿ ਜਿੱਥੇ ਆਪਣੇ ਆਪਣੇ ਅਹਿਲਕਾਰ ਤੇ ਪਰਾਇਆਂ ਦੇ ਵਿੱਚ ਜਿਹੜਾ ਫਰਕ ਆਮ ਆਦਮੀ ਪਾਰਟੀ ਕਰਦੀ ਹੈ, ਅੱਜ ਉਹਦੇ ਉੱਤੇ ਗੱਲ ਕਰਨੀ। ਇਹ ਇੱਕ ਫੋਟੋ ਨਾਲ ਸ਼ੁਰੂਆਤ ਕਰਦੇ ਹਾਂ। ਇਹ ਅੱਜ ਸ਼੍ਰੀ ਸ਼੍ਰੀ ਕੇਜਰੀਵਾਲ ਜੀ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਸੀ। ਮੇਰਾ ਧਿਆਨ ਪਿਆ ਕਿ ਇੱਕ ਪਾਸੇ ਤਾਂ ਇਹਨਾਂ ਦੇ ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਹੈ ਤੇ ਦੂਜੇ ਪਾਸੇ ਸਾਡੇ ਅੰਬੇਦਕਰ ਸਾਹਿਬ, ਬਾਬਾ ਸਾਹਿਬ ਜੀ, ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਲਿਖਿਆ। ਇਹ ਦੋ ਸ਼ਖਸੀਅਤਾਂ, ਇੱਕ ਨੇ ਸ਼ਹੀਦੀ ਦਿੱਤੀ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਤੇ ਦੂਜਿਆਂ ਦਾ ਇੱਕ ਬਹੁਤ ਵੱਡਾ ਯੋਗਦਾਨ ਇਸ ਦੇਸ਼ ਦਾ ਸੰਵਿਧਾਨ ਜਿਨ੍ਹਾਂ ਨੇ ਬਣਾਇਆ, ਇਸ ਦੇਸ਼ ਨੂੰ ਇੱਕ ਸਿਸਟਮ ਦਿੱਤਾ ਕਿ ਉਰੇ ਕਿੱਦਾਂ ਕੰਮਕਾਰ ਚੱਲੇਗਾ। ਤੇ ਅੱਜ ਦੋਨੋਂ ਹੀ ਸਵਰਗ ਦੇ ਵਿੱਚ ਬੈਠੇ ਦੇਖ ਰਹੇ ਹੋਣੇ ਕਿ ਆਪਣੀ ਜਿਹੜੀ ਇੱਕ ਚੋਰੀ ਹੈ ਉਹਨੂੰ ਇਵੈਂਟ ਕਿਵੇਂ ਬਣਾਉਣਾ ਹੈ, ਉਹ ਇਸ ਦੇਸ਼ ਦੇ ਲੀਡਰ ਕਿੱਦਾਂ ਕਰਦੇ ਨੇ, ਉਹ ਕਰ ਰਹੇ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ। ਦੇਖੋ, ਅੱਜ ਇਹ ਦੋ ਆਰਡਰ ਨੇ। ਮੈਂ ਪਹਿਲਾਂ ਤਾਂ ਅੱਜ ਆਮ ਆਦਮੀ ਪਾਰਟੀ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਿੱਦਣ ਤਾਂ ਕਿਸੇ ਵਿਰੋਧੀ ਨੂੰ ਸੰਮਨ ਨਿਕਲਦਾ, ਉਦਣ ਤਾਂ ਮੈਂ ਕਹਿਣਾ ਵੀ ਇਹ ਨੱਚਣ ਲੱਗ ਜਾਂਦੇ ਨੇ। ਇਹਨਾਂ ਦੇ ਉਰੇ ਨੌ ਸੌ ਪੈਂਹਠ ਨੰਬਰ ਕੋਠੀ 'ਚ ਮੁਲਾਜ਼ਮ ਜਾਂ ਬੁਲਾਰੇ ਇਹ ਸੜਕ ਤੇ ਆਉਣ ਵਾਲੇ ਹੋ ਜਾਂਦੇ ਕਿ ਜੀ ਅੱਜ ਸੰਮਨ ਨਿਕਲ ਗਿਆ, ਪਤਾ ਨਹੀਂ ਅਸੀਂ ਕੀ ਇਨਕੁਆਇਰੀ ਦੇ ਵਿੱਚ ਕੱਢ ਦੇਣਾ, ਔਰ ਫਿਰ ਪੂਰਾ ਖੁਸ਼ੀ, ਤਾੜੀਆਂ ਵੱਜਦੀਆਂ ਨੇ। ਤੇ ਜਿੱਦਣ ਨਿਕਲ ਜਾਂਦਾ ਅਰਵਿੰਦ ਕੇਜਰੀਵਾਲ ਨੂੰ ਸੰਮਨ, ਉਦਣ ਫਿਰ ਸਾਰਾ ਦਿਨ ਲੱਭਦੇ ਹੀ ਨਹੀਂ ਕਿ ਕਿੱਥੇ ਗਏ। ਜਿੱਦਣ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਛਿਆਨਵੇਂ ਸਾਲ ਦੀ ਉਮਰ, ਉਹਨਾਂ ਨੂੰ SIT ਸੰਮਨ ਕਰਦੀ ਹੈ, ਸਰਦਾਰ ਬਾਦਲ ਨੇ ਕਦੇ ਪਿੱਠ ਨਹੀਂ ਦਿਖਾਈ। ਛਿਆਨਵੇਂ ਸਾਲ ਦੀ ਉਮਰ ਤੱਕ, ਇਸ ਦੁਨੀਆ ਤੋਂ ਜਾਣ ਤੱਕ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਇਹ ਝੂਠੀਆਂ ਜਿਹੜੀਆਂ ਸਰਕਾਰ ਦੀਆਂ ਇਨਵੈਸਟੀਗੇਸ਼ਨਾਂ ਸੀ, ਇਹਦਾ ਸਾਹਮਣਾ ਕਰਦੇ ਰਹੇ। ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ, ਵੈਂਡੇਟਾ ਪੋਲਿਟਿਕਸ ਸਭ ਨੂੰ ਪਤਾ ਹੈ, ਪੰਜ ਸਾਲ ਕਾਂਗਰਸ ਨੇ ਕੀਤੀ, ਦੋ ਸਾਲ ਆਮ ਆਦਮੀ ਪਾਰਟੀ ਨੇ ਕੀਤੀ। ਅਦਾਲਤਾਂ ਨੇ ਕਿਹਾ ਕਿ ਵੈਂਡੇਟਾ ਪੋਲਿਟਿਕਸ ਹੋ ਰਹੀ ਹੈ, ਫਿਰ ਵੀ ਡਟ ਕੇ ਮੱਥਾ ਲਾਇਆ ਕਿਉਂਕਿ ਪਤਾ ਸੀ ਸੱਚੇ ਆ। ਔਰ ਹੁਣ ਆ ਦੋ ਜਜਮੈਂਟਾਂ ਸੁਪਰੀਮ ਕੋਰਟ ਦੇ ਆਰਡਰ, ਸੰਵਿਧਾਨ ਦੀ ਆਪਾਂ ਗੱਲ ਕਰ ਲਈਏ, ਕਨਸਟੀਟਿਊਸ਼ਨ ਦੀ ਗੱਲ ਕਰ ਲਈਏ। ਇੱਕ ਜਜਮੈਂਟ ਹੈ ਜਿਹੜੀ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਡਿਵੀਜ਼ਨ ਬੈਂਚ ਦੀ ਹੈ, ਜਿੱਥੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਦਿੱਤੀ। ਆ ਦੂਜੀ ਜਜਮੈਂਟ ਹੈ, ਇਹ ਦੇਸ਼ ਦੀ ਸੁਪਰੀਮ ਕੋਰਟ ਦੀ ਹੈ, ਜਿੱਥੇ ਆਮ ਆਦਮੀ ਪਾਰਟੀ ਨੂੰ ਕਿਹਾ ਕਿ ਇਹ ਇੱਕ ਭ੍ਰਸ਼ਟ ਪਾਰਟੀ ਹੈ ਤੇ ਤਿੰਨ ਸੌ ਅਠੱਤੀ ਕਰੋੜ ਦਾ ਘਪਲਾ ਕੀਤਾ। ਹੁਣ ਦੇਖੋ, ਜਦੋਂ ਹਾਈ ਕੋਰਟ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਦੇ ਰਿਹਾ ਹੈ ਤੇ ਹਾਈ ਕੋਰਟ ਉਹ ਚ ਅਬਜ਼ਰਵ ਕਰ ਰਹੇ ਨੇ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇਸ ਕੇਸ ਦੇ ਵਿੱਚ ਇੱਕ ਵੀ ਸਬੂਤ, ਇੱਕ ਵੀ ਗਵਾਹ ਐਸਾ ਨਹੀਂ ਜਿਹੜਾ ਸਾਬਤ ਕਰ ਸਕੇ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਇਸ ਕੇਸ ਦੇ ਵਿੱਚ ਇਨਵੋਲਵ ਸੀ, ਤੇ ਹਾਈ ਕੋਰਟ ਕਲੀਨ ਚਿੱਟ ਦੇ ਰਹੀ ਹੈ।
ਤੇ ਉਹ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਆਏ ਦਿਨ ਰੈਗੂਲਰ ਬੇਲ ਦੇ ਬਾਵਜੂਦ ਪੋਲੀਟੀਕਲ ਸਾਜ਼ਿਸ਼ਾਂ ਕਰਕੇ SIT ਮੂਹਰੇ ਬੁਲਾਇਆ ਜਾਂਦਾ ਹੈ। ਔਰ ਫਿਰ ਜਦੋਂ ਸ਼ਹੀਦੀ ਹਫਤੇ ਦੇ ਦੌਰਾਨ ਇੱਕ ਦਿਨ ਨਹੀਂ ਜਾਂਦੇ, ਉਦੋਂ ਇਹਨਾਂ ਦੇ ਬੁਲਾਰੇ ਕਹਿੰਦੇ ਜੀ ਡਰ ਗਏ ਜੀ, ਭੱਜ ਗਏ ਜੀ। ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਉਹ ਤੋਂ ਬਾਅਦ ਫੇਰ ਗਏ, ਮੁੱਖ ਮੰਤਰੀ ਨੂੰ ਚੈਲੰਜ ਕੀਤਾ ਕਿ ਜੇ ਹਿੰਮਤ ਹੈ ਤਾਂ ਇਹ 'ਚ ਸਬੂਤ ਲਿਆਓ ਤੇ ਚਲਾਨ ਪੇਸ਼ ਕਰੋ। ਤੇ ਆ ਦੂਜਾ ਆਰਡਰ ਇਹ ਹੈ ਜੀ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਦਾ, ਜਿਹਨੇ ਕਿਹਾ ਕਿ ਜੀ ਅਰਵਿੰਦ ਕੇਜਰੀਵਾਲ ਨੇ ਤਿੰਨ ਸੌ ਅਠੱਤੀ ਕਰੋੜ ਦਾ ਘਪਲਾ ਕੀਤਾ। ਤੇ ਅਰਵਿੰਦ ਕੇਜਰੀਵਾਲ ਕੀ ਕਹਿੰਦੇ? ਕਹਿੰਦੇ ਜੀ ਮੈਨੂੰ ਤਾਂ ਗੈਰ ਕਾਨੂੰਨੀ ਸੰਮਨ ਕਰ ਲਿਆ ਈਡੀ ਨੇ। ਮਤਲਬ ਕੀ ਸੰਵਿਧਾਨ ਦੇ ਵਿੱਚ ਸੁਪਰੀਮ ਕੋਰਟ ਤੋਂ ਉੱਪਰ ਇਸ ਦੇਸ਼ ਦੇ ਵਿੱਚ ਕੋਈ ਅਦਾਲਤ ਹੈ? ਤੇ ਸੁਪਰੀਮ ਕੋਰਟ ਆਫ ਇੰਡੀਆ ਨੇ ਤੁਹਾਨੂੰ ਇਹ ਗੱਲ ਕਹਿਤੀ ਕਿ ਤੁਸੀਂ ਤਿੰਨ ਸੌ ਅਠੱਤੀ ਕਰੋੜ ਦਾ ਘਪਲਾ ਕੀਤਾ, ਤੁਸੀਂ ਭ੍ਰਸ਼ਟ ਹੋ, ਤੇ ਫਿਰ ਮੈਨੂੰ ਲੱਗਦਾ ਵੀ ਕਿੱਥੇ ਇਹ ਸਵਾਲ ਰਹਿ ਗਿਆ ਕਿ ਸੰਮਨ ਇਲੀਗਲ ਹੈ। ਅੱਜ ਤਾਂ ਸਵਾਲ ਇਹ ਉੱਠਦਾ ਕਿ ਆਪਣੇ ਆਪ ਨੂੰ ਸ਼ਹੀਦ ਭਗਤ ਸਿੰਘ ਦੇ ਅਖੌਤੀ ਵਾਰਸ ਦੱਸਣ ਵਾਲੇ, ਸ਼ਹੀਦ ਭਗਤ ਸਿੰਘ ਜੀ ਦੀ ਨਕਲ ਮਾਰ ਕੇ ਉਹ ਪੱਗਾਂ ਪੀਲੀਆਂ ਬੰਨ੍ਹਣ ਵਾਲੇ ਅੱਜ ਕਿਉਂ ਡਰ ਕੇ ਪਹਿਲਾਂ ਦਸ ਦਿਨ ਪੰਜਾਬ ਦੇ ਵਿੱਚ ਲੁਕੇ ਬੈਠੇ ਰਹੇ, ਹੁਣ ਜਾ ਕੇ ਦਿੱਲੀ ਦੇ ਵਿੱਚ ਲੁੱਕ ਕੇ ਬੈਠ ਗਏ? ਜੇ ਸੱਚੇ ਹੋ, ਜੇ ਤੁਸੀਂ ਕੋਈ ਨਹੀਂ ਕਾਰਾ ਕੀਤਾ, ਜੇ ਨਹੀਂ ਭ੍ਰਸ਼ਟ, ਜੇ ਨਹੀਂ ਤੁਸੀਂ ਐਕਸਾਈਜ਼ ਘੁਟਾਲੇ ਦੇ ਵਿੱਚ ਇਨਵੋਲਵ, ਫਿਰ ਤੁਸੀਂ ਈਡੀ ਅੱਗੇ ਪੇਸ਼ ਕਿਉਂ ਨਹੀਂ ਹੁੰਦੇ? ਹੁਣ ਡਰ ਕੇ ਕਿਉਂ ਲੁਕੇ ਹੋਏ ਹੋ? ਇਹੀ ਸਵਾਲ ਮੇਰਾ ਜਿੰਨੇ ਇਹਨਾਂ ਦੇ ਬੁਲਾਰੇ ਨੇ ਉਹਨਾਂ ਨੂੰ ਹੈ ਕਿ ਹੁਣ ਸਾਹਮਣੇ ਆਓ, ਇਸ ਗੱਲ ਦਾ ਜਵਾਬ ਦਿਓ, ਕਿਉਂਕਿ ਅੱਜ ਤੁਸੀਂ ਸਾਬਤ ਕਰਤਾ ਕਿ ਤੁਸੀਂ ਪੰਜਾਬ ਦੀ ਨੁਮਾਇੰਦਗੀ ਕਰਨ ਦੇ ਕਾਬਿਲ ਨਹੀਂ, ਕਿਉਂਕਿ ਪੰਜਾਬ ਸ਼ਹੀਦਾਂ ਦੀ ਧਰਤੀ ਹੈ, ਪੰਜਾਬ ਸੂਰਮੇ ਬਹਾਦਰਾਂ ਦੀ ਧਰਤੀ ਹੈ, ਜਿਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ, ਆਜ਼ਾਦੀ ਦੀ ਲੜਾਈ ਲੜੀ, ਕਾਲੇ ਪਾਣੀ ਦੀ ਸਜ਼ਾ ਹੰਢਾਈ, ਐਮਰਜੈਂਸੀ ਦੇ ਖਿਲਾਫ ਲੜਾਈ ਲੜੀ, ਦੇਸ਼ ਤੇ ਜੰਗਾਂ ਦੀ ਪੀੜ ਪਈ, ਪੰਜਾਬ ਨੇ ਆਪਣੇ ਪਿੰਡੇ ਤੇ ਹੰਢਾਈ। ਤੇ ਪੰਜਾਬ ਦੀ ਅਗਵਾਈ ਉਹ ਲੋਕ ਨਹੀਂ ਕਰ ਸਕਦੇ ਜਿਹੜੇ ਈਡੀ ਦੇ ਸੰਮਨਾਂ ਤੋਂ ਡਰ ਕੇ ਲੁਕਦੇ ਫਿਰਦੇ ਹੋਣ ਤੇ ਉਹਨਾਂ ਕੋਲੇ ਕੋਈ ਜਵਾਬ ਨਾ ਹੋਵੇ।